Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਪਣੇ ਅਤੇ ਆਪਣੇ ਪਰਿਵਾਰ ਦੇ ਚੰਗੇ ਅਤੇ ਸੁਨਹਿਰੇ ਭਵਿੱਖ ਵਾਸਤੇ ਵਿਦੇਸ਼ ਗਏ ਨੌਜਵਾਨਾਂ ਨੂੰ ਕਈ ਵਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਹੀ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਪੱਟੀ ਤੋਂ। ਆਪਣੇ ਪਰਿਵਾਰ ਦੇ ਚੰਗੇ ਭਵਿੱਖ ਵਾਸਤੇ ਕਤਰ ਗਏ ਨੌਜਵਾਨ ਨੂੰ ਉੱਥੇ ਵਾਪਰੇ ਇੱਕ ਐਕਸੀਡੈਂਟ ਦੇ ਦੌਰਾਨ 2 ਸਾਲ ਦੀ ਸਜ਼ਾ ਅਤੇ 55 ਲੱਖ ਰੁਪਏ ਦਾ ਜੁਰਮਾਨੇ ਦੀ ਅਦਾਲਤ ਵੱਲੋਂ ਕੀਤੇ ਜਾਣ ਤੋਂ ਬਾਅਦ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਪਰਿਵਾਰ 55 ਲੱਖ ਰੁਪਏ ਦੇਣ ਤੋਂ ਅਸਮਰਥ ਦਿਖਾਈ ਦੇ ਰਿਹਾ ਹੈ। ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਪਰਮਜੀਤ ਕੌਰ ਨੇ ਦੱਸਿਆ ਹੈ ਕਿ ਉਸਨੇ 2 ਸਾਲ ਪਹਿਲਾਂ ਕਰੀਬ 15 ਲੱਖ ਦਾ ਕਰਜ਼ਾ ਚੁੱਕ ਕੇ ਆਪਣੇ ਇਕਲੌਤੇ ਪੁੱਤਰ ਨੂੰ ਘਰ ਦੇ ਹਾਲਾਤ ਸੁਖਾਲੇ ਬਣਾਉਣ ਲਈ ਵਿਦੇਸ਼ ਕਤਰ ਭੇਜਿਆ ਸੀ, ਜੋ ਕਿ ਉੱਥੇ ਟਰੱਕ ਚਲਾਉਣ ਦਾ ਕੰਮ ਕਰਦਾ ਸੀ। 14 ਮਾਰਚ 2024 ਨੂੰ ਟਰਾਲਾ ਚਲਾਉਂਦੇ ਸਮੇਂ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਅਤੇ ਪੁਲਿਸ ਵੱਲੋਂ ਸਾਹਿਲਪ੍ਰੀਤ ਸਿੰਘ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ 2 ਸਾਲ ਦੀ ਕੈਦ ਅਤੇ 55 ਲੱਖ ਰੁਪਏ ਦੀ ਬਲੱਡ ਦੀ ਸਜ਼ਾ ਸੁਣਾਈ ਹੈ। ਉਹਨਾਂ ਨੇ ਦੱਸਿਆ ਹੈ ਕਿ ਉਹ ਪਹਿਲਾਂ ਕਰਜ਼ੇ ਦੀ ਮਾਰ ਹੇਠ ਹਨ ਅਤੇ ਪਤੀ ਦੀ ਮੌਤ ਹੋ ਚੁੱਕੀ ਹੈ ਅਤੇ ਇੱਕ ਲੜਕੀ ਅਤੇ ਇੱਕ ਲੜਕਾ ਸਾਹਿਲਪ੍ਰੀਤ ਸਿੰਘ ਹੈ, ਜਿਸ ਨੂੰ ਵਿਦੇਸ਼ ਵਿੱਚ ਸੜਕ ਹਾਦਸੇ ਕਾਰਨ ਸਜ਼ਾ ਸੁਣਾਈ ਗਈ ਹੈ ਅਤੇ 55 ਲੱਖ ਰੁਪਏ ਦੀ ਬਲੱਡ ਦੇ ਦੇਣ ਦਾ ਹੁਕਮ ਵੀ ਦਿੱਤਾ ਗਿਆ ਹੈ। ਉਸ ਕੋਲ ਵਾਹੀਯੋਗ ਕੋਈ ਵੀ ਜ਼ਮੀਨ ਨਹੀਂ ਹੈ, ਉਹ ਇਹ ਰਕਮ ਭਰਨ ਲਈ ਅਸਮਰਥ ਹੈ। ਵਿਧਵਾ ਮਾਂ ਨੇ NRI ਵੀਰਾਂ, ਭਾਰਤ ਸਰਕਾਰ, ਪੰਜਾਬ ਸਰਕਾਰ ਦੇ ਨਾਲ-ਨਾਲ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ SP Singh Oberoi ਪਾਸੋਂ ਮਦਦ ਦੀ ਗੁਹਾਰ ਲਾਉਂਦੇ ਹੋਏ ਕਿਹਾ ਕਿ ਉਸਦੇ ਪੁੱਤਰ ਨੂੰ ਰਿਹਾ ਕਰਵਾ ਕੇ ਪੰਜਾਬ ਵਾਪਸ ਲਿਆਉਣ ਦੀ ਅਪੀਲ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਪੱਟੀ ਤੋਂ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਪਰਮਜੀਤ ਕੌਰ।
ਆਪਣੀ ਤੁਹਾਡੇ ਬੇਟੇ ਦਾ ਕੀ ਨਾਮ ਹੈ?
ਉਹ ਵੀਰ ਜੀ, ਉਹਦਾ ਨਾਮ ਸਾਹਿਲਪ੍ਰੀਤ ਸਿੰਘ।
ਕੀ ਗੱਲ ਹੋਈ ਭੈਣ ਜੀ, ਜਿਹੜਾ ਕੁਵੈਤ ਦੇ ਵਿੱਚ ਉਹਨੂੰ 2 ਸਾਲ ਦੀ ਸਜ਼ਾ ਤੇ ਇੰਡੀਅਨ ਕਰੰਸੀ ਦੇ ਮੁਤਾਬਕ 55 ਲੱਖ ਰੁਪਈਆ ਪਿਆ ਜੀ, ਕੀ ਇਹ ਪੂਰੀ ਗੱਲ?
ਵੀਰ ਜੀ, ਉਹ ਨਾ ਕਤਰ ਵਿੱਚ ਗਿਆ ਸੀ 2 ਸਾਲ ਪਹਿਲਾਂ ਤੇ ਉਹਦਾ ਐਕਸੀਡੈਂਟ ਹੋ ਗਿਆ। ਮਤਲਬ ਕਿ ਉਹਨੇ ਰਾਤ ਗੱਡੀ ਚਲਾਈ, ਡਿਊਟੀ ਕੀਤੀ ਆਪਣੀ, ਸਵੇਰੇ ਗੱਡੀ ਦੀ ਸਰਵਿਸ ਕਰਾਉਣ ਗਿਆ ਤੇ ਉਸ ਤੋਂ ਬਾਅਦ ਉਹਦੀ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਫਿਰ ਸਾਨੂੰ ਮਤਲਬ ਕਿ 2 ਦਿਨਾਂ ਬਾਅਦ ਅਸੀਂ ਕਿਸੇ ਲੜਕੇ ਨੂੰ ਫੋਨ ਕੀਤਾ ਕਿ ਸਾਡੇ ਬੇਟੇ ਦਾ ਫੋਨ ਬੰਦ ਆਉਂਦਿਆ। ਫਿਰ ਉਹ ਜਿਹੜੇ ਮੁੰਡੇ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦਾ ਮੈਂ ਉਹ ਤੋਂ ਕਾਫੀ ਦੂਰ ਹਾਂ, ਕਿ ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਚੱਲਿਆ। ਫਿਰ ਥੋੜ੍ਹੇ ਦਿਨਾਂ ਬਾਅਦ ਮਤਲਬ ਕਿ 19-20 ਤਰੀਕ ਦੇ ਲਾਗੇ ਚਾਗੇ ਸਾਡੀ ਬੇਟੇ ਨਾਲ ਗੱਲ ਹੋਈ। ਫਿਰ ਉਸਨੇ ਦੱਸਿਆ ਕਿ ਮੇਰਾ ਐਕਸੀਡੈਂਟ ਹੋ ਗਿਆ ਤੇ ਉਹਦੇ ਕੋਲੋਂ ਕੋਈ ਜੋ ਵੀ ਐਕਸੀਡੈਂਟ ਹੋਇਆ, ਮੈਨੂੰ ਉਹਦੇ ਬਾਰੇ ਕੁਝ ਪੱਕਾ ਪਤਾ ਨਹੀਂ ਕਿਵੇਂ ਹੋਇਆ, ਤੇ ਉਹ ਕੋਈ ਨੀਚੇ ਆਣ ਕੇ ਬੰਦਾ, ਉਹਦੀ ਡੈਥ ਹੋ ਗਈ, ਜਿਸ ਤੇ ਮੇਰੇ ਬੇਟੇ ਨੂੰ 14 ਮਾਰਚ ਨੂੰ ਅਰੈਸਟ ਕਰ ਲਿਆ ਸੀ, ਮਤਲਬ ਕਿ ਉਹਦੇ ਦੱਸਣ ਮੁਤਾਬਕ। ਫਿਰ ਉਹਨਾਂ ਨੇ ਕਿਹਾ ਸੀ ਕਿ ਉੱਧਰ ਦੀਆਂ ਜਿਹੜੀਆਂ ਅਦਾਲਤਾਂ ਉਹ ਜਲਦੀ ਫੈਸਲਾ ਸੁਣਾ ਦਿੰਦੀਆਂ 2-3 ਮਹੀਨਿਆਂ ਬਾਅਦ। ਤੇ ਫਿਰ ਉਹਨਾਂ ਨੇ 28 ਤਰੀਕ ਨੂੰ, 28/5 ਨੂੰ ਉਹਨੂੰ 2 ਸਾਲ ਦੀ ਸਜ਼ਾ ਤੇ 55 ਲੱਖ ਰੁਪਈਆ ਇੰਡੀਆ ਦਾ ਜੁਰਮਾਨਾ ਪਾਤਾ, ਜੋ ਮੈਂ ਭਰਨ ਤੋਂ ਅਸਮਰੱਥ ਹਾਂ।
ਮੇਰੇ ਹਸਬੈਂਡ ਦੀ 2008 ਵਿੱਚ ਡੈਥ ਹੋ ਗਈ। ਘਰ ਵਿੱਚ ਅਸੀਂ ਮਾਵਾਂ ਧੀਆਂ ਇਕੱਲੀਆਂ ਹੀ ਆ। ਬਸ ਮੈਂ ਇਹੀ ਅਰਦਾਸ ਕਰਦੀ ਜਾਂ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤਾਂ ਕਿ ਉਹ ਜੁਰਮਾਨਾ ਜੋ ਵੀ ਪਾਇਆ ਗਿਆ, ਬਲੱਡ ਮਨੀ ਜੋ ਵੀ ਪਾਈ ਗਈ ਆ, ਉਹ ਉਹਨਾਂ ਨੂੰ ਭਰ ਕੇ ਤੇ ਮੈਂ ਆਪਣੇ ਬੱਚੇ ਨੂੰ ਵਾਪਸ ਬੁਲਾ ਲਾਂ, ਕਿਉਂਕਿ ਮੇਰਾ ਆਦਮੀ ਖੁਦ ਸਿਰ ਤੇ ਨਹੀਂ ਹੈਗਾ, ਇੱਕ ਉਹ ਬੱਚਾ ਹੀ ਮੇਰਾ ਬੁਢਾਪੇ ਦਾ ਸਹਾਰਾ।
ਕਿੰਨੇ ਬੱਚੇ?
ਇੱਕ ਬੇਟਾ ਤੇ ਇੱਕ ਬੇਟੀ।